ਸਵਾਗਤ ਹੈ ਆਪਣੇ ਚੈਨਲ ਤੇ ਬਾਬਿਓ। ਅੱਜ ਤੁਹਾਨੂੰ ਲੋਕੇਸ਼ਨ ਦਿਖਾਉਣੀ ਆ Pre wedding ਲਈ, ਬਹੁਤ ਹੀ ਘੈਂਟ ਤੇ ਜ਼ਬਰਦਸਤ। Pre wedding ਲਈ ਸਭ ਤੋਂ ਪਰਫੈਕਟ ਜਗ੍ਹਾ, ਸਭ ਤੋਂ ਵਧੀਆ, ਨੇੜੇ ਦੋਰਾਹਾ ਤੇ ਰਾੜਾ ਸਾਹਿਬ ਦੇ ਵਿਚਕਾਰ, ਜੋ ਕਢਾਣੀ ਖੁਰਦ। ਸਾਡਾ ਰੰਗਲਾ ਪੰਜਾਬ, ਪੁਰਾਣਾ ਵਿਰਸਾ, ਪੰਜਾਬ ਦੀ ਹਰੇਕ ਪੁਰਾਣੀ ਚੀਜ਼ ਜੋ ਦਰਸਾਈ ਗਈ ਹੈ ਇੱਥੇ। ਬਹੁਤ ਹੀ ਘੈਂਟ ਤੇ ਵਧੀਆ ਲੋਕੇਸ਼ਨ ਆ। ਇੱਥੇ ਤੁਸੀਂ ਵਧੀਆ ਤੋਂ ਵਧੀਆ ਪਰੀਵੇਡਿਗ ਜਾਂ ਹੋਰ ਵਿਆਹ ਸ਼ਾਦੀ ਕੋਈ ਵੀ ਫੰਕਸ਼ਨ ਕਰ ਸਕਦੇ ਹੋ। ਇਹ ਆਪਣੇ ਪੈਲ ਹਲਕਾ ਨੇੜੇ ਕਢਾਣੀ ਖੁਰਦ ਵਿਚਕਾਰ ਹੈ।